ਇੱਕ ਔਰਤ ਇੱਕ ਵਿਆਹ ਦੇ ਵਿੱਚ ਪਹੁੰਚ ਜਾਂਦੀ ਹੈ ਤੇ ਉਹ ਕਹਿੰਦੀ ਹੈ ਕਿ ਇਹਦਾ ਤਾਂ ਮੇਰੇ ਨਾਲ ਪਹਿਲਾਂ ਵਿਆਹ ਹੋ ਚੁੱਕਿਆ ਹੈਗਾ। ਹਾਈ ਵੋਲਟੇਜ਼ ਡਰਾਮਾ ਔਰਤ ਦਾ ਵੇਖਣ ਨੂੰ ਮਿਲਿਆ ਹੈਗਾ। ਮੋਗਾ ਦੀ ਇਹ ਖਬਰ ਹੈ ਜਿੱਥੇ ਔਰਤ ਨੇ ਹੰਗਾਮਾ ਕਰਕੇ ਆਪਣੇ ਪਤੀ ਦਾ ਦੂਜਾ ਪ੍ਰੇਮ ਵਿਆਹ ਰੁਕਵਾ ਦਿੱਤਾ। ਦੂਜੀ ਵਾਰ ਵੀ ਲਵ ਮੈਰਿਜ ਕਰ ਰਿਹਾ ਸੀ। ਉਹਨੇ ਕਿਹਾ ਕਿ 3 ਸਾਲ ਪਹਿਲਾਂ ਤਾਂ ਇਹਨੇ ਮੇਰੇ ਨਾਲ ਲਵ ਮੈਰਿਜ ਕੀਤੀ ਸੀ। ਆਕਾਸ਼ ਮਹਿਤਾ ਉਸ ਸ਼ਖਸ ਦਾ ਨਾਮ ਹੈ ਜਿਹੜਾ ਦੂਜੀ ਵਾਰ ਲਵ ਮੈਰਿਜ ਕਰ ਰਿਹਾ ਸੀ ਤੇ ਹੁਣ ਉਸਨੇ ਕਿਹਾ ਕਿ ਹੁਣ ਦੂਜੀ ਵਾਰ ਦੂਜੀ ਕੁੜੀ ਨਾਲ ਵੀ ਲਵ ਮੈਰਿਜ ਕਰਵਾ ਰਿਹਾ ਹੈਗਾ। ਆਕਾਸ਼ ਮਹਿਤਾ ਦੇ ਪਰਿਵਾਰ ਨੇ ਔਰਤ ਦੇ ਸਾਰੇ ਇਲਜ਼ਾਮ ਨਕਾਰੇ ਨੇ। ਉਹਨਾਂ ਨੇ ਕਿਹਾ ਕਿ ਇਹ ਸਭ ਝੂਠ ਬੋਲ ਰਹੀ ਹੈ। ਉਹਨਾਂ ਕਿਹਾ ਕਿ ਅਸੀਂ ਆਪਣਾ ਨਿੱਜੀ ਸਮਾਗਮ ਕਰਨ ਲਈ ਫਿਰੋਜ਼ਪੁਰ ਤੋਂ ਮੋਗਾ ਆਏ ਸੀ। ਫਿਲਹਾਲ ਪੁਲਿਸ ਨੂੰ ਵਿੱਚ ਦਖਲ ਦੇਣਾ ਪਿਆ ਤੇ ਉਹਨਾਂ ਨੇ ਮਾਮਲਾ ਸ਼ਾਂਤ ਕਰਾਇਆ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰੀਕੇ ਦੀਆਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ। ਤਾਂ ਇਹ ਤਸਵੀਰਾਂ ਨੇ ਉਸ ਵਿਆਹ ਸਮਾਗਮ ਦੀਆਂ ਜਿੱਥੇ ਕਿ ਔਰਤ ਪਹੁੰਚ ਜਾਂਦੀ ਹੈ ਅਤੇ ਉਹ ਕਹਿੰਦੀ ਹੈ ਕਿ ਮੇਰੇ ਜਿਹੜੇ ਸ਼ਖਸ ਦਾ ਵਿਆਹ ਹੋ ਰਿਹਾ, ਜਿਹੜਾ ਲਾੜਾ ਹੈ, ਇਹਦਾ ਮੇਰੇ ਨਾਲ 3 ਸਾਲ ਪਹਿਲਾਂ ਵਿਆਹ ਹੋ ਚੁੱਕਾ ਹੈ। ਬੱਚਾ ਹੋਣ ਦਾ ਵੀ ਉਸਨੇ ਦਾਅਵਾ ਕੀਤਾ ਹੈ ਕਿ ਉਹ ਆਲਰੇਡੀ ਸ਼ਖਸ ਵਿਆਹਿਆ ਹੋਇਆ, 3 ਸਾਲ ਪਹਿਲਾਂ ਵਿਆਹਿਆ ਹੋਇਆ। ਇਹ ਤਸਵੀਰ ਜਿਹੜੀ ਹੰਗਾਮੇ ਦੀ ਬਣਦੀ ਹੋਈ ਨਜ਼ਰ ਆਈ ਹੈ, ਜਿਹਦੇ ਵਿੱਚ ਇੱਕ ਔਰਤ ਇੱਕ ਬੱਚੇ ਨੂੰ ਲੈ ਕੇ ਜਿਹੜੀ ਪਹੁੰਚਦੀ ਹੈ ਤੇ ਕਹਿੰਦੀ ਹੈ ਕਿ ਇਸ ਸ਼ਖਸ ਦਾ ਮੇਰੇ ਨਾਲ ਜਿਹੜਾ ਹੈਗਾ ਵਿਆਹ ਹੋ ਚੁੱਕਿਆ ਹੈਗਾ। ਪੂਰੀ ਤਸਵੀਰ 'ਚ ਕੀ ਕੁਝ ਕਿਹਾ ਜਾ ਰਿਹਾ ਹੈਗਾ ਉਹ ਵੀ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਦੇ ਹਾਂ।
ਇਹਦਾ ਭਰਾ ਵੇਟ ਇੱਕ ਵੇਟ ਇਹ ਵੇਟ ਕੋਈ ਨਹੀਂ, ਇਹਦਾ ਭਰਾ ਵੇਟ ਵੇਟ ਤੋਂ ਚੱਲਣ ਲੱਗੀ ਹੈ, ਚੱਲਦੀ ਬਹੁਤ ਕਰਦੀ ਹੈ। ਅਸੀਂ ਬੋਲਦੇ ਨਹੀਂ ਭਾਈ, ਕਈ ਲੇਡੀਜ਼ ਦੀ ਰਿਸਪੈਕਟ ਕਰਦੇ ਆ, ਅਸੀਂ ਨਹੀਂ ਬੋਲਦੇ, ਪਰ ਸਾਨੂੰ ਜਾਣ ਕੇ।
ਮੇਰੀ ਮੈਰਿਜ ਐਨਵਰਸਰੀ ਹੈ ਅੱਜ 4 ਦਸੰਬਰ, ਮੇਰੀ ਮੈਰਿਜ ਐਨਵਰਸਰੀ। ਉਹ ਅਸੀਂ
ਮੇਰਾ ਭਰਾ ਵੇਟ ਨਹੀਂਗਾ, ਮੈਂ ਤਾਂ ਚੰਗੀ ਨੂੰ ਦੱਸਾਂ।
ਰਹੀ ਹੈ ਕਿ ਦੇਖੋ, ਮੇਰਾ ਵਿਆਹ ਜਿਹੜਾ 3 ਸਾਲ ਪਹਿਲਾਂ ਇਸੇ ਸ਼ਖਸ ਨਾਲ ਹੋਇਆ ਸੀ। ਉਹ ਤਸਵੀਰਾਂ ਜਿਹੜੀਆਂ ਉਸਨੇ ਸਾਂਝੀਆਂ ਕੀਤੀਆਂ ਨੇ ਲਵ ਮੈਰਿਜ ਦੀਆਂ, ਜਿੱਥੇ ਕਿ ਮੰਗ ਦੇ ਵਿੱਚ ਸਿੰਦੂਰ ਭਰਦਾ ਹੋਇਆ ਉਹ ਸ਼ਖਸ ਜਿਹੜਾ ਹੈਗਾ ਉਹ ਨਜ਼ਰ ਆ ਰਿਹਾ ਹੈਗਾ। ਮੰਦਿਰ ਦੇ ਵਿੱਚ ਇੱਕ ਵਿਆਹ ਕਰਾਇਆ ਨਜ਼ਰ ਆ ਰਿਹਾ, ਜਿੱਥੇ ਇੱਕ ਦੂਜੇ ਨੂੰ ਹਾਰ ਪਾਏ ਹੋਏ ਨੇ ਤੇ ਨਾਲ ਹੀ ਸੰਦੂਰ ਜਿਹੜਾ ਹੈ ਉਹ ਮੱਥੇ ਤੇ ਲਾਇਆ ਜਾ ਰਿਹਾ ਹੈ। ਤੇ ਇਹ ਉਹ ਤਸਵੀਰ ਜਿਹੜੀ ਉਸ ਕੁੜੀ ਨੇ ਸਾਂਝੀ ਕੀਤੀ ਹੈ ਕਿ ਇਹਦਾ ਮੇਰੇ ਨਾਲ ਜਿਹੜਾ ਪਹਿਲਾਂ 3 ਸਾਲ ਪਹਿਲਾਂ ਵਿਆਹ ਹੋ ਚੁੱਕਿਆ ਹੈ, ਇੱਕ ਬੱਚਾ ਵੀ ਜਿਹੜਾ ਉਹਦੀ ਗੋਦੀ ਦੇ ਵਿੱਚ ਚੁੱਕਿਆ ਹੋਇਆ ਹੈ ਤੇ ਉਹ ਕਹਿ ਰਹੀ ਹੈ ਕਿ ਇਹ ਮੈਂ ਬੱਚੇ ਨੂੰ ਲੈ ਕੇ ਤੇ ਮੈਂ ਕਿੱਥੇ ਜਾਵਾਂ ਤੇ ਤੁਸੀਂ ਮੈਨੂੰ ਕਹਿੰਦੇ ਹੋ ਕਿ ਇਹਦਾ ਪਹਿਲੀ ਵਾਰ ਵਿਆਹ ਹੋ ਰਿਹਾ, ਇਹ ਨਹੀਂ, ਇਹ ਗਲਤ ਹੈ। ਉਹ ਔਰਤ ਕਹਿੰਦੀ ਹੋਈ ਨਜ਼ਰ ਆਈ ਹੈ।
ਚਲੋ, ਸਾਡੀ ਮੈਰਿਜ ਐਨਵਰਸਰੀ ਖਰਾਬ ਕੀਤੀ ਸਾਡੇ ਮੁੰਡੇ ਦੀ। ਆ ਤੁਸੀਂ ਕਿੰਨੇ ਮੈਰਿਜ ਐਨਵਰਸਰੀ ਖਰਾਬ ਕੀਤੀ ਆ ਸਾਡੀ। ਇਹ ਚੋਰ ਪਹਿਲਾਂ ਕਹਿਣਾ ਇਤਿਹਾਸ ਕੀ ਆ ਫਿਰੋਜ਼ਪੁਰ ਦੇ ਵਿੱਚ ਗੁਰੂ ਸਾਹਿਬ ਵਿਸ਼ਨੂੰ ਹੋਈਏ। ਕਹਿੰਦਾ ਭਰਾ ਵੇਟਰ ਇੱਕ ਵੇਟਰ, ਇਹ ਵੇਟਰ ਤੋਂ ਹੀ ਨਹੀਂ, ਇਹਦਾ ਭਰਾ ਵੇਟਰ ਤੋਂ ਚੱਲਣ ਲੱਗੀ ਹੈ, ਚੱਲਦੀ ਬਹੁਤ ਕਰਦੀ ਹੈ। ਅਸੀਂ ਬੋਲਦੇ ਨਹੀਂ ਭਾਈ ਕਈ ਲੇਡੀ ਸੀ।
ਨੇ ਕੀ ਕੁਝ ਬੋਲਿਆ ਹੈਗਾ, ਉਹ ਵੀ ਤੁਹਾਡੇ ਤੱਕ ਲੈ ਕੇ ਆਵਾਂਗੇ, ਕੀ ਕੁਝ ਜਿਹੜੇ ਨੇ ਉਹਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਫਿਲਹਾਲ ਇਹ ਰੌਲਾ ਰੱਪਾ ਜਿਹੜਾ ਉਹਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿਹਦੇ ਵਿੱਚ ਇੱਕ ਔਰਤ ਦੇ ਬੱਚੇ ਨੂੰ ਹੱਥ ਵਿੱਚ ਗੋਦੀ ਵਿੱਚ ਲੈ ਕੇ ਜਿਹੜੀ ਆਈ ਹੈ ਤੇ ਉਹਨੇ ਕਿਹਾ ਕਿ ਇਹਦਾ ਵਿਆਹ ਜਿੱਥੇ ਜਿਹੜਾ ਤੁਸੀਂ ਕਰ ਰਹੇ ਹੋ, ਇਹਦੇ ਨਾਲ ਮੇਰਾ ਵਿਆਹ ਪਹਿਲਾਂ ਹੋ ਚੁੱਕਾ ਹੈਗਾ, ਬੱਚਾ ਵੀ ਹੈਗਾ। ਇਸ ਤਰ੍ਹਾਂ ਦਾ ਦਾਅਵਾ ਜਿਹੜਾ ਹੈਗਾ ਉਸ ਦੇ ਵੱਲੋਂ ਕੀਤਾ ਗਿਆ।
ਸਾਹਿਬ, ਮੈਂ ਨਾ ਹੀ ਸਵੇਰੇ ਕੰਪਲੇਂਟ 10 ਵਜੇ ਦੀ ਕੰਪਲੇਂਟ ਪਾਈ ਮੋਗੇ ਔਰਬਿਟ ਦੀ ਪੈਲਸ ਦੀ। ਤਿੰਨ ਥਾਵਾਂ ਤੇ ਪੁਲਿਸ ਆਈ ਜੇ, ਤਿੰਨਾਂ ਥਾਵਾਂ ਤੇ ਕੁਛ ਨਹੀਂ ਕੀਤਾ। ਗੱਡੀਆਂ, ਬਰਾਤ, ਲਾਵਾਂ ਫੇਰੇ, ਸਭ ਕੁਛ ਪੁਲਿਸ ਦੇ ਕੋਲ ਖੜ ਕੇ ਹੋ ਗਿਆ। ਦੂਜਾ ਵਿਆਹ ਕਰਾਇਆ ਧੱਕੇ ਨਾਲ, ਸ਼ਰੇਆਮ ਮੁਲਾਜ਼ਮਾਂ ਦੇ ਗਲ ਵੀ ਪਏ ਨੇ, ਕੁਛ ਨਹੀਂ ਪੁਲਿਸ ਨੇ ਕੀਤਾ। ਪੁਲਿਸ ਚਲੀ ਗਈ ਹੈ, ਐਸਐਚਓ ਸਾਹਿਬ ਵੀ ਚਲੇ ਗਏ, ਕਿਸੇ ਨੇ ਕੋਈ ਸੁਣਵਾਈ ਨਹੀਂ। ਮੈਂ ਚੱਲੀ ਜੇ ਨਹਿਰਾਂ 'ਚ ਛਾਲ ਮਾਰਨ, 3 ਸਾਲ ਦਾ ਮੇਰਾ ਬੇਟਾ। ਮੇਰਾ ਸੁਸਾਈਡ ਦਾ ਰਿਕਾਰਡ ਕਰ ਲਓ। ਕੁੜੀ ਤੇ ਮੁੰਡਾ ਆਕਾਸ਼ ਮਹਿਤਾ ਜ਼ਿੰਮੇਵਾਰ ਨੇ ਮੇਰੇ ਸੁਸਾਈਡ ਕਰਨ ਦੇ। ਮੈਂ ਲਾਈਵ ਹੋ ਕੇ ਨਿਊਜ਼ ਦਿੰਨੀ ਪਈ ਆ। ਮੈਂ ਪੈਲਸ ਦੇ ਵਿੱਚ ਖੜੀ, ਮੁੰਡਾ ਕੁੜੀ ਉੱਤੇ ਲਕੋਏ ਹੋਏ ਨੇ ਔਰਬਿਟ ਪੈਲਸ ਵਾਲਿਆਂ ਨੇ, ਨਹੀਂ ਬਾਹਰ ਕੱਢਦੇ ਪਏ। ਮੈਂ 10 ਵਜੇ ਦੀ ਕਲਪਦੀ ਪਈ ਇੱਥੇ, ਮੈਂ ਨਹੀਂ ਬਾਹਰ ਕੱਢਦੇ ਪਏ।
ਔਰਤ ਸਿੱਧੇ ਤੌਰ ਤੇ ਕਹਿ ਰਹੀ ਕਿ ਮੈਂ ਸੁਸਾਈਡ ਕਰਨ ਲੱਗੀ ਆ, ਇਹ ਗੱਲ ਕਹਿ ਰਹੀ, ਤੇ ਮੈਂ ਪੁਲਿਸ ਨੂੰ ਵੀ ਸਾਰਾ ਕੁਝ ਦੱਸਤਾ ਕਿ ਵਿਆਹ ਹੋਣ ਲੱਗਿਆ ਮੇਰੇ ਪਤੀ ਦਾ, ਇਹ ਰੁਕਵਾ ਲਓ। ਨਾ ਤਾਂ ਪੁਲਿਸ ਨੇ ਮੇਰੀ ਬਾਂਹ ਫੜੀ, ਨਾ ਕਿਸੇ ਤਰ੍ਹਾਂ ਦੀ ਕੋਈ ਮਦਦ ਕੀਤੀ। ਹੁਣ ਉਹ ਔਰਤ ਕਹਿ ਰਹੀ ਹੈ ਕਿ ਮੇਰਾ ਪਤੀ ਦਾ ਦੂਜਾ ਵਿਆਹ ਹੋਇਆ, ਉੱਤੇ ਦੋਨਾਂ ਨੂੰ ਲੁਕੋ ਦਿੱਤਾ ਗਿਆ, ਮੈਂ ਜਿਹੜੀ ਹੈ ਸੁਸਾਈਡ ਕਰਾਂਗੀ। ਹਾਲਾਂਕਿ ਪੁਲਿਸ ਵੀ ਮੌਕੇ ਦੇ ਉੱਪਰ ਹੁਣ ਪਹੁੰਚ ਗਈ ਹੈ, ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਕਿ ਕੁਝ ਹੁਣ ਅੱਗੇ ਦੀ ਕਾਰਵਾਈ ਹੋ ਰਹੀ ਹੈ, ਉਹ ਵੀ ਆਪਾਂ ਤੁਹਾਡੇ ਤੱਕ ਜਾਣਕਾਰੀ ਲੈ ਕੇ ਆਵਾਂਗੇ, ਕਿ ਕੁਝ ਜਿਹੜਾ ਅੱਗੇ ਪੁਲਿਸ ਕਹਿ ਰਹੀ ਹੈ, ਕਿ ਜਿਹੜੇ ਇਲਜ਼ਾਮ ਉਹਦੇ ਵਿੱਚ ਕਿੰਨਾ ਕੁ ਸੱਚ ਹੈਗਾ, ਕਿਉਂਕਿ ਮੁੰਡੇ ਵਾਲੇ ਤਾਂ ਕਹਿ ਰਹੇ ਹੈ ਕਿ ਅਜਿਹੀ ਕੋਈ ਗੱਲ ਨਹੀਂ ਹੈ, ਔਰਤ ਝੂਠ ਬੋਲ ਰਹੀ ਹੈ, ਪਰ ਔਰਤ ਤਾਂ ਕਹਿ ਰਹੀ ਕਿ ਮੈਂ ਲਾਈਵ ਸੁਸਾਈਡ ਕਰਾਂਗੀ ਜੇ ਮੇਰੇ ਪਤੀ ਦਾ ਦੂਜਾ ਵਿਆਹ ਨਾ ਰੁਕਵਾਇਆ ਗਿਆ। 3 ਸਾਲ ਦਾ ਬੱਚਾ ਉਹ ਕਹਿ ਰਹੀ ਹੈ ਕਿ ਮੇਰਾ ਹੈਗਾ ਇਸ ਸ਼ਖਸ ਦੇ ਨਾਲ। ਇਹ ਗੱਲਾਂ ਉਹਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤਾਂ ਇੱਕ ਔਰਤ ਜਿਹੜੀ ਹੈ ਉਹ ਇਹ ਦਾਅਵਾ ਕਰਦੀ ਹੈ ਕਿ ਮੈਨੂੰ ਪਤਾ ਲੱਗ ਗਿਆ ਸੀ ਸਵੇਰੇ, ਮੈਂ ਪੁਲਿਸ ਨੂੰ ਵੀ ਦੱਸਿਆ, ਮੈਂ ਕਿਹਾ ਕਿ ਇਹਨਾਂ ਦਾ ਵਿਆਹ ਰੁਕਵਾਓ ਕਿਉਂਕਿ ਇਹ ਤਾਂ ਮੇਰਾ ਪਤੀ ਹੈ ਤੇ ਇਹਦਾ ਦੂਜਾ ਵਿਆਹ ਕਿਵੇਂ ਕੀਤਾ ਜਾ ਸਕਦਾ ਹੈਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਔਨ ਕੈਮਰਾ ਸਾਹਮਣੇ ਆਈਆਂ ਨੇ, ਜਿੱਥੇ ਔਰਤ ਜਿਹੜੀ ਹੈ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਮੈਂ ਪੁਲਿਸ ਨੇ ਜਿਹੜੀ ਮਦਦ ਨਾ ਕੀਤੀ ਤਾਂ ਮੈਂ ਲਾਈਵ ਹੋ ਕੇ ਆਪਣੀ ਜਾਨ ਦੇ ਦਿਆਂਗੀ। ਇਸ ਤਰ੍ਹਾਂ ਦੀ ਗੱਲ ਉਹਦੇ ਵੱਲੋਂ ਜਿਹੜੀ ਹੈ ਉਹ ਕਹੀ ਗਈ ਹੈ।
ਮੇਰੇ ਸਹਿਯੋਗੀ ਸਰਬਜੀਤ ਰੌਲੀ ਇਸ ਦੇ ਉੱਪਰ ਹੋਰ ਜਾਣਕਾਰੀ ਦੇਣ ਲਈ ਸਾਡੇ ਨਾਲ ਜੁੜ ਰਹੇ ਨੇ। ਸਰਬਜੀਤ, ਇਹ ਰੌਲਾ ਰੱਪਾ ਪੈ ਰਿਹਾ, ਉਹ ਅਸੀਂ ਤਾਂ ਦੇਖ ਰਹੇ ਹਾਂ ਕਿ ਇੱਕ ਔਰਤ ਦੇ ਗਲ ਦੂਜੇ ਲੋਕ ਪੈ ਰਹੇ ਹੈਗੇ, ਕੁਝ ਉੱਥੋਂ ਸਮਝ ਨਹੀਂ ਆ ਰਿਹਾ, ਪਰ ਔਰਤ ਨੇ ਜਿਹੜਾ ਬਿਆਨ ਦਿੱਤਾ ਉਹ ਕਹਿੰਦੀ ਕਿ ਮੇਰਾ 3 ਸਾਲ ਦਾ ਬੱਚਾ ਹੈਗਾ ਤੇ ਮੈਂ ਪੁਲਿਸ ਨੂੰ ਵੀ ਕਿਹਾ ਸੀਗਾ ਕਿ ਇਹ ਵਿਆਹ ਰੁਕਵਾਓ, ਪਰ ਵਿਆਹ ਰੋਕਿਆ ਨਹੀਂ ਇਹਨਾਂ ਨੇ। ਹੁਣ ਇਸ ਵੇਲੇ ਦੀ ਅਪਡੇਟ ਕੀ ਹੈ?
ਬਿਲਕੁਲ ਬਲਵਿੰਦਰ, ਮੈਂ ਦੱਸਣਾ ਚਾਹੂੰਗਾ ਕਿ ਕੱਲ ਸ਼ਾਮ ਦੀ ਘਟਨਾ, ਕੱਲ ਜਦੋਂ ਸਾਡੀ PTC news ਦੀ ਟੀਮ ਨੂੰ ਪਤਾ ਲੱਗਾ ਕਿ ਇੱਕ ਫਿਰੋਜ਼ਪੁਰ ਤੋਂ ਲੜਕੀ ਜੋ ਪੈਲਸ ਦੇ ਵਿੱਚ ਆ ਕੇ ਹੰਗਾਮਾ ਕਰ ਰਹੀ ਹੈ ਤੇ ਲੜਕੀ ਵੱਲੋਂ ਵੀ ਜਿਹੜਾ ਫੋਨ ਲਗਾ ਕੇ ਬੁਲਾਇਆ ਗਿਆ ਕਿ ਉਸ ਦਾ ਜਿਹੜਾ ਪਤੀ ਆ ਉਹਨੇ ਪਹਿਲਾਂ ਉਹਦੇ ਨਾਲ 3 ਸਾਲ ਪਹਿਲਾਂ ਜਿਹੜੀ ਲਵ ਮੈਰਿਜ ਕਰਾਈ ਸੀ ਤੇ ਅੱਜ ਉਹ ਨਾਲ ਦੀ ਗਲੀ ਵਿੱਚ ਰਹਿੰਦੀ ਲੜਕੀ ਦੇ ਨਾਲ ਹੀ ਮੋਗਾ ਦੇ ਵਿੱਚ ਜਿਹੜੀ ਲਵ ਮੈਰਿਜ ਕਰਾ ਰਿਹਾ। ਤੇ ਜਦੋਂ ਸਾਡੀ ਟੀਮ ਮੌਕੇ ਤੇ ਪੁੱਜੀ ਤੇ ਲੜਕੀ ਵੱਲੋਂ 112 ਤੇ ਜਿਹੜੀ ਕਾਲ ਕਰਕੇ ਮੋਗਾ ਪੁਲਿਸ ਨੂੰ ਵੀ ਜਿਹੜਾ ਬੁਲਾਇਆ ਗਿਆ। ਪਰ ਕਿਤੇ ਨਾ ਕਿਤੇ ਬਲਵਿੰਦਰ, ਮੈਂ ਕਹਿਣਾ ਚਾਹੂੰਗਾ ਕਿ ਮੋਗਾ ਪੁਲਿਸ ਦੀ ਜਿਹੜੀ ਕਾਰਜਗੁਜ਼ਾਰੀ ਆ ਬਿਲਕੁਲ ਘਟੀਆ ਦੇਖਣ ਨੂੰ ਮਿਲੀ ਕਿ ਇੱਕ ਲੜਕੀ ਜਿਹੜੀ ਕਿ ਤਰਲੇ ਕੱਢ ਰਹੀ ਸੀ ਕਿ ਜਿਹੜੀ ਉਹਦਾ ਪਤੀ ਅੰਦਰ ਆ, ਉਹ ਲੜਕੀ ਵੀ ਅੰਦਰ ਆ ਜਿਹਦੇ ਨਾਲ ਉਹਦੀ ਮੈਰਿਜ ਹੋਈ ਆ, ਅੰਦਰ ਪਾਰਟੀ ਚੱਲ ਰਹੀ ਸੀ। ਜਦੋਂ ਲੜਕੀ ਵੱਲੋਂ ਹੰਗਾਮਾ ਕੀਤਾ ਗਿਆ ਤਾਂ ਉਹ ਜਿਹੜਾ ਲਾੜਾ ਤੇ ਲਾੜੀ ਸੀਗੀ ਉਹਨਾਂ ਨੂੰ ਵੀ ਜਿਹੜਾ ਇੱਕ ਬੰਦ ਕਮਰੇ ਦੇ ਵਿੱਚ ਕਰ ਦਿੱਤਾ ਗਿਆ, ਲੜਕੀ ਦੇ ਮੱਥੇ ਨਹੀਂ ਲੱਗਣ ਦਿੱਤਾ ਗਿਆ। ਪੁਲਿਸ ਨੇ ਇੰਨਾ ਫਰਜ਼ ਨਹੀਂ ਅਦਾ ਕੀਤਾ ਕਿ ਉਸ ਜੋੜੇ ਨੂੰ ਜਿਹੜਾ ਬਾਹਰ ਕੱਢਿਆ ਜਾਵੇ। ਹਾਲਾਂਕਿ ਜਿਹੜੇ ਬਰਾਤੀ ਸੀਗੇ, ਬਰਾਤੀਆਂ ਵੱਲੋਂ ਇਹ ਕਿਹਾ ਗਿਆ ਕਿ ਸਾਡੀ ਮੈਰਿਜ ਐਨਵਰਸਰੀ ਦੀ ਪਾਰਟੀ ਚੱਲ ਰਹੀ ਹੈ, ਇੱਥੇ ਕੋਈ ਵਿਆਹ ਨਹੀਂ ਹੋ ਰਿਹਾ।
ਹੂੰ
ਬਲਵਿੰਦਰ, ਮੈਂ ਦੱਸਣਾ ਚਾਹੂੰਗਾ ਕਿ ਵਿਆਹ ਦੀ ਜਿਹੜੀ ਵੀਡੀਓ ਆ ਵਿੱਚੋਂ ਹੀ ਬਰਾਤੀਆਂ ਨੇ ਸਾਨੂੰ ਦਿੱਤੀ ਕਿ ਜਿਹੜੀ ਮੈਰਿਜ ਆ ਜਿਹੜੀ ਉਹ ਮੋਗਾ ਨਜ਼ਦੀਕ ਪਿੰਡ ਧੱਲੇਕੇ ਦੇ ਗੁਰਦੁਆਰਾ ਪੰਜ ਪੀਰ ਵਿਖੇ ਹੋਈ ਹੈ।
ਹੂੰ
ਸਾਰੀਆਂ ਰਸਮਾਂ ਉੱਥੇ ਨਿਭਾਈਆਂ ਗਈਆਂ, ਪਰ ਮੋਗਾ ਪੁਲਿਸ ਵੱਲੋਂ ਜਿਹੜੀ ਲੜਕੀ ਦੀ ਇੱਕ ਵੀ ਨਹੀਂ ਸੁਣੀ ਗਈ। ਆਖਰ 7 ਵਜੇ ਤੱਕ ਜਿਹੜੀ ਲੜਕੀ ਉਹ ਪੈਲਸ ਦੇ ਬਾਹਰ ਖੜੀ ਰੋਂਦੀ ਰਹੀ, ਤਾਂ ਮਾਰਦੀ ਰਹੀ।
ਹੂੰ
ਪਰ ਇੱਕ ਉਹ ਲੜਕੀ ਦਾ ਕਹਿਣਾ ਕਿ ਮੇਰੇ ਸਿਰ ਤੇ ਮੇਰੇ ਬਾਪ ਵੀ ਹੈ ਨੀਗਾ। ਇੱਕ ਮਾਵਾਂ ਧੀਆਂ ਦੋਨੇ ਆਈਆਂ ਪਰ ਉਹਨਾਂ ਦੋਵਾਂ ਦੀ ਕੋਈ ਵੀ ਸੁਣਵਾਈ ਨਹੀਂ ਹੋਈ। ਪਤਾ ਲੱਗਿਆ ਕਿ ਕਿਸੇ ਇੱਕ ਪੁਲਿਸ ਅਫਸਰ ਵੱਲੋਂ ਵੀ ਜਿਹੜੇ ਮੁਲਾਜ਼ਮਾਂ ਨੂੰ ਫੋਨ ਲਾਏ ਗਏ ਤੇ ਜਿਹੜਾ ਮਸਲੇ ਨੂੰ ਠੰਡਾ ਕੀਤਾ ਗਿਆ।
ਹੂੰ
ਵਾਰੀ-ਵਾਰੀ ਜਿਹੜੇ ਬਰਾਤੀ ਸੀ ਉਹਨਾਂ ਨੂੰ ਪੈਲਸ ਦੇ ਵਿੱਚੋਂ ਬਾਹਰ ਕੱਢਿਆ ਗਿਆ। ਕਿਤੇ ਨਾ ਕਿਤੇ ਜਿਹੜੀ ਇਹ ਜ਼ਰੂਰ ਜਿੱਥੇ ਕਹਿ ਸਕਦੇ ਕਿ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਆ।
ਮਤਲਬ ਜੋ ਕੁੜੀ ਦੀ ਸ਼ਿਕਾਇਤ ਸੀ ਉਹ ਉੱਥੇ ਹੀ ਖੜੀ ਹੈ, ਉਹਨੂੰ ਕੋਈ ਇਨਸਾਫ ਨਹੀਂ ਮਿਲਿਆ।
ਬਿਲਕੁਲ, ਮੈਂ ਕਹਿੰਦਾ ਥਾਣਾ ਮੁਖੀ ਵੀ ਉੱਥੇ ਮੌਕੇ ਤੇ ਪੁੱਜੇ, ਉਹਨਾਂ ਵੱਲੋਂ ਵੀ ਕੋਈ ਇਨਸਾਫ ਨਹੀਂ ਦਿੱਤਾ ਗਿਆ। ਪਰ ਦੂਸਰੇ ਪਾਸੇ ਲੜਕੀ ਵੱਲੋਂ ਇਹ ਵੀਡੀਓ ਵੀ ਜਿਹੜੀ ਇੱਕ ਦਿੱਤੀ ਗਈ ਹੈ, ਬਾਈਟ।
ਠੀਕ ਹੈ, ਚਲੋ ਇੱਕ ਦੂਜੀ ਧਿਰ ਕੀ ਕਰੇ ਸੀ ਉਹ ਵੀ ਸੁਣਾ ਦਿਆਂ ਦਰਸ਼ਕਾਂ ਨੂੰ। ਬਹੁਤ ਬਹੁਤ ਧੰਨਵਾਦ ਤੁਹਾਡਾ ਸਰਬਜੀਤ ਇਸ ਸਾਰੀ ਜਾਣਕਾਰੀ ਦੇ ਲਈ। ਤਾਂ ਹੁਣ ਦੂਜੀ ਧਿਰ ਨੇ ਕੀ ਕਿਹਾ ਉਹ ਵੀ ਤੁਹਾਡਾ ਕੋਲ ਜਿਹੜਾ ਪੱਖ ਲੈ ਕੇ ਆਉਂਦੇ ਆ।
ਮੇਰਾ ਬ੍ਰਦਰ ਹੈ ਜੀ ਆ ਜੋਨੀ ਸੁਖਦੇਵ ਬਰੋਲ, ਇਹ ਇਹਦੀ ਮੈਰਿਜ ਐਨਵਰਸਰੀ ਅਸੀਂ ਫੰਕਸ਼ਨ ਕਰਨ ਆਏ ਸੀਗੇ। ਇਹ ਜਨਾਨੀ ਜਿੱਥੇ ਅਸੀਂ ਫੰਕਸ਼ਨ ਕਰ ਲਈਏ ਇਹ ਲੁੱਟਦੀ ਪੈਸੇ। ਇਹ ਪਤਾ ਨਹੀਂ ਕੌਣ ਹੈ ਜੀ। ਇਹ ਗੁਰੂ ਸਾਹਿਬ ਤੋਂ ਆਈ ਹੋਈ ਫਿਰੋਜ਼ਪੁਰ ਸ਼ਹਿਰ 'ਚ ਰਹਿੰਦੀ ਹੈ। 4 ਕੇ 5 ਨੇ ਵਿਆਹ ਜਾਲੀ ਕਰਾਏ ਹੋਏ ਆ। ਇਦਾਂ ਹੀ ਕਰਦੀ ਹੈ, ਕਿਸੇ ਨੂੰ ਝਾਂਸਾ ਦਿੰਦੀ ਹੈ, ਛੋਟੇ ਛੋਟੇ ਮੁੰਡਿਆਂ ਨੂੰ ਫਸਾਉਂਦੀ ਏ ਤੇ ਬਾਅਦ ਚ ਉਹਨਾਂ ਨੂੰ ਕਹਿੰਦੀ ਵੀ ਮੈਂ ਤੇਰੇ ਨਾਲ ਵਿਆਹ ਹੋ ਗਿਆ, ਵਿਆਹ ਹੋ ਗਿਆ, ਏਦਾਂ ਕਰਕੇ ਪੈਸੇ ਲੁੱਟਦੀ ਏ।
ਖਰਾਬ ਕਰਦੇ ਫੁੱਲ ਫੁੱਲ ਬੈਠਾ ਕੁੱਲ ਮਿਲਾ ਕੇ ਗੱਲ ਸਾਨੂੰ ਖਰਾਬ ਕਰਨਾ, ਠੀਕ ਹੈ ਨਾ?
ਇਹ ਹੁਣ ਸਾਨੂੰ ਵੀ ਕੀ ਕਹਿੰਦੀ ਏ, 10 ਲੱਖ ਰੁਪਈਆ ਦਿਓ ਸਾਨੂੰ। ਕਹਿੰਦੀ 10 ਲੱਖ ਰੁਪਈਆ ਦਿਓ, ਨਹੀਂ ਤਾਂ ਤੁਹਾਡੇ ਹਰੇਕ ਫੰਕਸ਼ਨ 'ਚ ਆਵਾਂਗੀ ਮੈਂ।
ਪਾਰਟੀ ਕਰਨ ਆਏ।
ਗੱਲਬਾਤ ਆਈ?
ਹਾਂਜੀ, ਇਹ 112 ਤੇ ਕੰਪਲੇਂਟ ਆਈ ਸੀਗੀ, ਕੋਈ ਲੜਕੀ ਆ ਸੁਮੀਤਾ ਸ਼ਰਮਾ, ਤੇ ਉਹ ਕਹਿੰਦੀ ਵੀ ਮੇਰਾ ਆਲਰੇਡੀ ਪਹਿਲਾਂ ਵਿਆਹ ਹੋ ਚੁੱਕਿਆ ਹੈ। ਇਹ ਵੀ ਫਿਰੋਜ਼ਪੁਰ ਤੋਂ ਆ ਤੇ ਜਿਹੜਾ ਜਿਹਦੇ ਨਾਲ ਮੈਰਿਜ ਹੋਈ ਆ ਉਹ ਵੀ ਫਿਰੋਜ਼ਪੁਰ ਤੋਂ ਆ। ਤੇ ਇੱਥੇ ਇਹਨੇ ਕੰਪਲੇਂਟ ਕੀਤੀ ਸੀ ਵੀ ਉਹ ਲੜਕਾ ਦੁਬਾਰਾ ਇੱਕ ਹੋਰ ਫਿਰੋਜ਼ਪੁਰ ਦੀ ਲੜਕੀ ਆ, ਉਹਦੇ ਨਾਲ ਵਿਆਹ ਕਰਾ ਰਿਹਾ। ਉਹਦੇ ਸੰਬੰਧੀ ਇੱਥੇ 112 ਦੀ ਸੰਬੰਧ ਦੇ ਵਿੱਚ 112 ਦੀ ਟੀਮ ਆਈ ਸੀ ਕੰਪਲੇਂਟ ਤੇ। ਉਸ ਤੋਂ ਬਾਅਦ ਮੈਂ ਵੀ ਇੱਥੇ ਪਹੁੰਚਿਆ। ਅਸੀਂ ਸਾਰੇ ਕਮਰੇ ਵਗੈਰਾ ਚੈੱਕ ਕੀਤੇ ਆ। ਇੱਥੇ ਰਿਸ਼ਤੇਦਾਰ ਸੀਗੇ, ਉਸ ਤੋਂ ਪਹਿਲਾਂ ਨਾ ਤਾਂ ਕੋਈ ਲੜਕੀ ਸੀਗੀ ਮੈਰਿਜ ਵਾਲੀ ਤੇ ਨਾ ਹੀ ਲੜਕਾ ਸੀਗਾ। ਅਸੀਂ ਸਾਡੇ ਕੋਲੇ ਫਿਲਹਾਲ ਦੇਖੀ ਨਹੀਂ ਕਿ ਮੈਂ ਦੇਖ ਲੈਂਦੇ ਆ, ਜੋ ਵੀ ਉਹਦੇ ਸੰਬੰਧੀ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ। ਜੇਕਰ ਜਿਹੜੇ ਕੋਈ ਵੀ ਪਾਰਟੀ ਕੰਪਲੇਂਟ ਦਿੰਦੀ ਆ, ਜਿੱਥੇ ਵੀ ਕੰਪਲੇਂਟ ਦਿੰਦੀ ਆ, ਉਸ ਸੰਬੰਧੀ ਉਹਦੀ ਕਾਰਵਾਈ ਕੀਤੀ ਜਾਊਗੀ।
ਵੈਰੀਫਾਈ ਕੀਤਾ?